ਕਬੀਰ ਵੇਹ ਤਨ ਜਾਏਗਾ, ਸਕਹੁ ਤਾਂ ਲਿਹੋ ਬਹੋਰ। ਨਾਂਗੇ ਪਾਵੋਂ ਤੇ ਗਏ, ਜਿਨ ਕੈ ਲਾਖ ਕਰੋਰ। ਇਹ ਪਾਵਨ ਸ਼ਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 27ਵਾਂ ਸ਼ਲੋਕ ਹੈ। ਤੇ ਇਸ ਪਾਵਨ ਸ਼ਲੋਕ ਅੰਦਰ ਭਗਤ ਕਬੀਰ ਸਾਹਿਬ ਕਹਿੰਦੇ ਨੇ ਵੀ ਇਹ ਇਨਸਾਨ ਨੇ ਜਿਹੜਾ ਸਰੀਰ ਹੈ ਤੇਰਾ, ਇੱਕ ਨਾ ਇੱਕ ਦਿਨ ਚਲਿਆ ਜਾਣਾ ਹੈ। ਤੇ ਜੇ ਇਸ ਸਰੀਰ ਨੂੰ ਰੋਕ ਸਕਦਾ ਹੈ ਤਾਂ ਆਪਣੇ ਕਿਸੇ ਯਤਨ ਸਦਕਾ ਤਾਂ ਰੋਕ ਕੇ ਵੇਖ ਲੈ, ਨਹੀਂ ਰੁਕਣਾ ਇਹ, ਇਹਨੂੰ ਕੋਈ ਨਹੀਂ ਰੋਕ ਸਕਿਆ। ਇੱਥੇ ਵੱਡੀਆਂ ਵੱਡੀਆਂ ਕਮਾਈਆਂ ਕਰਨ ਵਾਲੇ, ਸਤਿਗੁਰ ਕਹਿੰਦੇ ਨੇ ਲੱਖਾਂ ਕਰੋੜਾਂ ਕਮਾਉਣ ਵਾਲੇ ਇਸ ਸੰਸਾਰ ਤੋਂ ਅਖੀਰ ਜੀਵਨ ਦੀ ਬਾਜੀ ਹਾਰ ਕੇ ਮੈਂ ਨੰਗੇ ਪੈਰੀਂ, ਭਾਵ ਕਿ ਆਪਣਾ ਸਭ ਕੁਝ ਲੁਟਾ ਕੇ ਜਾਂਦੇ ਦੇਖੇ ਹਨ। ਕੋਈ ਇੱਥੋਂ ਕੁਛ ਨਹੀਂ ਖੱਟ ਕੇ ਲੈ ਕੇ ਗਿਆ, ਸਿਵਾਏ ਨਾਮ ਦੇ ਕੁਛ ਵੀ ਇੱਥੋਂ ਨਹੀਂ ਲਿਜਾਇਆ ਜਾ ਸਕਦਾ। ਇਸ ਲਈ ਇਹ ਜਿਹੜਾ ਤੇਰਾ ਸਰੀਰ ਹੈ, ਇਸ ਸਰੀਰ ਨੂੰ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੇ ਆਹਰ ਲਾ, ਉਸ ਪਰਮਾਤਮਾ ਦੀ ਬੰਦਗੀ ਕਰ। ਇਹ ਸਰੀਰ ਨੇ ਇੱਕ ਨਾ ਇੱਕ ਦਿਨ ਮੁੱਕ ਜਾਣਾ, ਇਹਨੇ ਸਦਾ ਥਿਰ ਨਹੀਂ ਰਹਿਣਾ, ਤੇਰੇ ਨਾਲ ਨਹੀਂ ਨਿਭਣਾ। ਇਸ ਸਰੀਰ ਦੇ ਮੁੱਕਣ ਤੋਂ ਪਹਿਲਾਂ ਪਹਿਲਾਂ ਸਤਿਗੁਰ ਕਹਿੰਦੇ ਨੇ ਤੇਰੇ ਅਰ ਪਰਮਾਤਮਾ ਦੇ ਵਿੱਚ ਜਿਹੜੀ ਵਿੱਥ ਪਈ ਹੋਈ ਹੈ, ਉਸ ਵਿੱਥ ਨੂੰ ਮੁਕਾ ਦੇ, ਉਸ ਦੂਰੀ ਨੂੰ ਮੁਕਾ ਦੇ, ਪਰਮਾਤਮਾ ਵਾਹਿਗੁਰੂ ਪਰਮੇਸ਼ਰ ਨਾਲ ਨੇੜਤਾ ਬਣਾ। ਕਿਉਂਕਿ ਪਰਮਾਤਮਾ ਦੀ ਨੇੜਤਾ ਬਣਾਏ ਤੋਂ ਬਿਨਾਂ ਸਤਿਗੁਰ ਕਹਿੰਦੇ ਨੇ ਜਿਹੜਾ ਜੀਵਨ ਹੈ ਕਿਸੇ ਲੇਖੇ ਨਹੀਂ ਹੈ। ਇਸ ਜੀਵਨ ਨੂੰ ਸਫਲ ਕਰਨ ਵਾਸਤੇ ਪਰਮਾਤਮਾ ਦੇ ਮਿਲਾਪ ਦਾ ਸੁੱਖ ਮਾਣਨਾ ਬਹੁਤ ਜ਼ਰੂਰੀ ਹੈ। ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਯਾਦ ਵਿੱਚ ਜੁੜਨਾ ਬਹੁਤ ਜ਼ਰੂਰੀ ਹੈ। ਉਸ ਮਾਲਕ ਦੀ ਯਾਦ ਵਿੱਚ ਜੁੜੇ ਤੋਂ ਬਿਨਾਂ ਇਸ ਸਰੀਰ ਨੂੰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਨਹੀਂ ਸਫਲ ਕੀਤਾ ਜਾ ਸਕਦਾ। ਇਹ ਸਰੀਰ ਜੇ ਲੇਖੇ ਵਿੱਚ ਪੈ ਸਕਦਾ, ਸਿਰਫ ਪਰਮਾਤਮਾ ਦੀ ਯਾਦ ਵਿੱਚ ਜੁੜ ਕੇ ਪੈ ਸਕਦਾ।